ਭਰੀ ਸਤਿ ਸ਼੍ਰੀ ਅਕਾਲ ਸਭ ਵੀਰਾਂ ਭਰਾਵਾਂ ਨੂੰ, ਹਾਜ਼ਰੀ ਪਰਿਵਾਰ ਕਰਨੀ ਜੀ ਭਰਾ ਦੀ। ਅੱਛਾ, ਤੇ ਅੱਜ ਤੁਹਾਨੂੰ ਜਾਣੂ ਕਰਾਉਣੇ ਆ, ਜਿਵੇਂ ਕਿ ਤੁਸੀਂ ਕਿਸੇ ਵੀ ਬੈਂਕ ਵਿੱਚ ਜਾ ਕੇ ਜਦੋਂ ਕੋਈ ਵੀ ਖਾਤਾ, ਕਿਸੇ ਵੀ ਪ੍ਰਕਾਰ ਦਾ ਖਾਤਾ ਖੁਲ੍ਹਾਉਂਦੇ ਹੋ, ਤੇ ਉਹਦੇ ਵੱਖਰੇ ਵੱਖਰੇ ਚਾਰਜਿਸ ਹੁੰਦੇ ਨੇ। ਕੁਝ ਖਾਤੇ ਹੁੰਦੇ ਨੇ ਜਿਵੇਂ ਕਿ ਕੁਝ ਜ਼ੀਰੋ ਬੈਲੈਂਸ ਤੋਂ ਖੋਲ੍ਹੇ ਜਾਂਦੇ ਨੇ, ਜਿਹਨੂੰ ਕਿ ਇੱਕ ਜਨਧਨ ਖਾਤਾ ਵੀ ਬੋਲਿਆ ਜਾਂਦਾ ਜੀ, ਠੀਕ ਹੈ। ਤੇ ਇੱਕ ਖਾਤਾ ਹੁੰਦਾ ਤੁਹਾਡਾ, ਇਹਨੂੰ ਸੇਵਿੰਗ ਅਕਾਊਂਟ ਲਈ ਵਰਤਦੇ ਨੇ, ਇਹਨੂੰ ਸੇਵਿੰਗ ਅਕਾਊਂਟ ਕਿਹਾ ਜਾਂਦਾ, ਠੀਕ ਹੈ। ਸੇਵਿੰਗ ਅਕਾਊਂਟ ਦੁਆਰਾ ਇੱਕ ਤੁਹਾਨੂੰ ਬੈਂਕ ਕੀ ਕੀ ਹੈ, ATM ਦਿੰਦੀ ਹੈ ਜੀ, ਠੀਕ ਹੈ। ਜਿਸ ਦੇ ਬੈਨੀਫਿਟ ਇਹ ਹੁੰਦੇ ਨੇ ਵੀ ਤੁਸੀਂ ਕਿਸੇ ਵੀ ATM ਵਿੱਚ ਜਾਓ, ਠੀਕ ਹੈ, ਤੇ ਆਪਣੀ ਪੇਮੈਂਟ ਬੜੇ ਆਸਾਨ ਤਰੀਕੇ ਨਾਲ ਨਿਕਲਵਾ ਸਕਦੇ ਹੋ। ਦੂਸਰੀ ਗੱਲ, ਜਿਵੇਂ ਕਿ ਬੈਂਕ ਵਿੱਚ ਚਲੇ ਜਾਂਦੇ, ਬੈਂਕ ਵਿੱਚ ਜ਼ਿਆਦਾ ਕਈ ਵਾਰ ਇਕੱਠ ਹੁੰਦਾ, ਉਹਦਾ ਤੁਹਾਨੂੰ ਇੰਨਾ ਕੁਛ ਫੇਸ ਨਹੀਂ ਕਰਨਾ ਪਊਗਾ। ਫੇਸ ਕਰਨ ਤੋਂ ਮਤਲਬ ਹੈ ਕਿ ਤੁਹਾਨੂੰ ਕਿਸੇ ਭੀੜ ਦਾ ਸਾਹਮਣਾ ਨਹੀਂ ਕਰਨਾ ਪੈਣਾ। ਤੁਹਾਡੇ ਕੋਲ ATM ਹੈ ਤਾਂ ਇਹ ਸਾਰਿਆਂ ਨਾਲੋਂ ਪਹਿਲਾਂ ਜਦੋਂ ਆਪਣੇ ਕੋਲ ਕੋਈ ਵੀ ATM ਆਪਾਂ ਨੂੰ ਬਾਏ ਪੋਸਟ ਆਉਂਦਾ, ਜਦੋਂ ਆਪਣਾ ਬੈਂਕ ਖਾਤਾ ਪਹਿਲਾਂ ਖੋਲ੍ਹਿਆ ਜਾਂਦਾ, ਉਸ ਤੋਂ 10 ਤੋਂ 15 ਦਿਨ ਦੇ ਅੰਦਰ ਅੰਦਰ ਆਪਾਂ ਨੂੰ ਬੈਂਕ ਇੱਕ ਡਾਕੂਮੈਂਟ ਸੈਂਡ ਕਰਵਾਉਂਦੀ ਹੈ ਆਪਣੇ ਦੁਆਰਾ, ਜਿਸ ਨੂੰ ਕਿ ATM ਕਿਹਾ ਜਾਂਦਾ, ਜਿਹਨੂੰ ਡੈਬਿਟ ਕਾਰਡ ਵੀ ਕਿਹਾ ਜਾਂਦਾ। ATM ਅਕਸਰ ਕੀ ਕੀ ਹੈ, ਇਹਨਾਂ ਦੀਆਂ ਵੱਖ ਵੱਖ ਕੈਟਾਗਰੀਜ਼ ਹੁੰਦੀਆਂ ਨੇ, ਜਿਵੇਂ ਕਿ ਹੁੰਦਾ ਰੁਪਏ ਕਾਰਡ ਹੋ ਗਿਆ, ਠੀਕ ਹੈ ਜੀ, ਤੇ ਦੂਸਰਾ ਮੈਸਟਰੋ ਕਾਰਡ ਹੋ ਗਿਆ ਜੀ, ਵੀਜ਼ਾ ਕਾਰਡ ਹੋ ਗਿਆ ਜੀ। ਇਹ ਵੱਖ ਵੱਖ ਕੈਟਾਗਰੀ ਦੇ ਹਿਸਾਬ ਨਾਲ ਇਹਨਾਂ ਦੇ ਵੱਖ ਵੱਖ ਬੈਂਕ ਦੇ ਅਕੋਰਡਿੰਗ ਜੋ ਟਰਮ ਕੰਡੀਸ਼ਨ ਦੇ, ਉਹਦੇ ਹਿਸਾਬ ਨਾਲ ਬੰਦੇ ਨੂੰ ATM ਦਿੰਦੇ ਨੇ, ਠੀਕ ਹੈ ਜੀ। ਤੇ ਉਹ ਇਹਦੇ ATM ਤੋਂ ਮਤਲਬ ਕੀ ਕੀ ਹੈ, ਨਾਰਮਲੀ ਇੱਕ ਤਾਂ ਜਿਹੜਾ ਜ਼ੀਰੋ ਬੈਲੈਂਸ ਤੋਂ ਖਾਤਾ ਖੋਲ੍ਹਿਆ ਜਾਂਦਾ ਗਾ, ਉਹਨੂੰ ਜਨਧਨ ਖਾਤੇ ਵਾਲੇ ATM ਬੋਲਿਆ ਜਾਂਦਾ ਗਾ। ਉਹ ਚਾਹੇ ਕੋਈ ਬੰਦਾ ਅੰਗੂਠਾ ਲਗਾਉਂਦਾ, ਚਾਹੇ ਬੰਦਾ ਕੋਈ ਸਾਈਨ ਕਰਦਾ, ਇਹ ਦੋਨਾਂ ਲਈ ਅਵੇਲੇਬਲ ਹੁੰਦਾ, ਠੀਕ ਹੈ ਜੀ। ਇਹ ਜਿਹੜੇ ਨਾਰਮਲੀ ਬੈਂਕ ਦੁਆਰਾ ਇੱਕ ਥਰਡ ਪਾਰਟੀ ਕੁਛ ਉਹ ਹੁੰਦੇ ਨੇ ਗ੍ਰਾਹਕ ਸੇਵਾ ਕੇਂਦਰ, ਜਿਵੇਂ SBI ਦੇ ਹੁੰਦੇ ਨੇ, HDFC ਦੇ ਹੁੰਦੇ ਨੇ, ਐਕਸਿਸ ਬੈਂਕ ਦਾ ਵੀ ਹੁੰਦਾ, ETC other bank ਕੋਈ ਵੀ ਹੋ ਸਕਦੀ ਹੈ ਜੀ, ਜਿਨ੍ਹਾਂ ਦੁਆਰਾ ਤੁਹਾਡਾ ਜ਼ੀਰੋ ਬੈਲੈਂਸ 'ਤੇ ਖਾਤਾ ਖੋਲ੍ਹਿਆ ਜਾਂਦਾ ਅਤੇ ਤੁਹਾਨੂੰ ਇੱਕ ATM provide ਕੀਤਾ ਜਾਂਦਾ ਜੀ। ATM ਨਾਲ ਤੁਸੀਂ ਕਿਸੇ ਵੀ ਪ੍ਰਕਾਰ ਦੀ ਪੇਮੈਂਟ ਵਿਡਰੋਲ ਕਰਾ ਸਕਦੇ ਹੋ ਜੀ, ਠੀਕ ਹੈ। ਤੇ ATM ਦੀਆਂ ਵੱਖਰੀਆਂ ਵੱਖਰੀਆਂ ਸਹੂਲਤਾਂ ਨੇ ਜੀ। ਸਾਰਿਆਂ ਨਾਲੋਂ ਪਹਿਲਾਂ ਤਾਂ ਕੀ ਕੀ ਹੈ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਇਕੱਠਬਾਜ਼ੀ 'ਚ ਫਸਣ ਦੀ ਲੋੜ ਨਹੀਂ, ਤੁਹਾਡੇ ਕੋਲ ATM ਹੈਗਾ। ਜਦ ATM ਆ ਜਾਂਦਾ ਤਾਂ ਸਾਰਿਆਂ ਨਾਲੋਂ ਪਹਿਲਾਂ ਇਹਦਾ ATM ਦਾ ਪਿੰਨ ਬਣਵਾਉਣਾ ਪੈਂਦਾ। ਪਿੰਨ ਤੋਂ ਮਤਲਬ ਹੈ ਵੀ ਇੱਕ ਪਾਸਕੋਡ ਹੁੰਦਾ ਜੀ, ਠੀਕ ਹੈ ਜੀ। ਉਹ ਚਾਰ ਅੱਖਰਾਂ ਦਾ ਹੁੰਦਾ ਜੀ, ਉਹ ਚਾਰ ਅੱਖਰਾਂ ਦਾ ਤੁਹਾਨੂੰ ਬਣਾ ਕੇ ਰੱਖਣਾ ਪੈਂਦਾ ਗਾ। ਸਪੋਜ਼ ਕਰੋ ਤੁਹਾਡਾ ਡੇਟ ਆਫ ਬਰਥ ਦਾ ਜਾਂ ਕੋਈ ਤੁਹਾਡੇ ਪੈਨ ਕਾਰਡ ਦੇ ਲਾਸਟ ਡਿਜਿਟ ਨੇ, ਜਾਂ ਕਿ ਕੀ ਹੈ ਜਿਹੜਾ ਪਾਸਵਰਡ ਬਣਾਇਆ ਜਾਂਦਾ, ਉਹ ਤੁਹਾਡਾ ਮੋਬਾਈਲ ਨੰਬਰ ਦੇ ਲਾਸਟ ਅੱਖਰ ਵੀ ਹੋ ਸਕਦੇ ਨੇ। ਜਿਵੇਂ ਸਪੋਜ਼ ਕਰੋ ਹੋਰ ਦੇ ਦਿਓ, ਜਾਂ ਪੈਨ ਕਾਰਡ ਦੇ ਲਾਸਟ ਡਿਜਿਟ ਦੇ ਦਿਓ, ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਇਸ ਤਰ੍ਹਾਂ ਤੁਸੀਂ ਚਾਰ ਅੱਖਰਾਂ ਦੀ ਉਹਦੀ ਪਿੰਨ ਜਨਰੇਟ ਕਰ ਲੈਂਦੇ। ਦੂਸਰੀ ਗੱਲ, ਜਿਹੜਾ ਇਹ ਜਨਧਨ ਖਾਤਾ ਹੈ, ਇਹਦੇ 'ਤੇ ਸਰਕਾਰ ਵੱਲੋਂ 2 ਲੱਖ ਰੁਪਏ ਦਾ ਤੁਹਾਨੂੰ ਬੀਮਾ ਹੁੰਦਾ।
ਉਹ ਬੀਮੇ ਤੋਂ ਮਤਲਬ ਹੈ ਵੀ ਰੱਬ ਨਾ ਕਰੇ ਤੁਹਾਡਾ ਕੋਈ ਐਕਸੀਡੈਂਟਲ ਕੇਸ ਦੇ ਵਿੱਚ ਕੋਈ ਨਾ ਕੋਈ ਟ੍ਰੈਜਡੀ ਹੋ ਜਾਂਦੀ ਹੈ, ਤਾਂ ਉਹ 2 ਲੱਖ ਦਾ ਤੁਹਾਨੂੰ ਕਵਰ ਮਿਲ ਜਾਂਦਾ ਜੀ, ਯਾਨੀ ਕਿ ਇੱਕ ਸਰਕਾਰ ਵੱਲੋਂ ਤੁਹਾਨੂੰ ਸਹਾਇਤਾ ਦਿੱਤੀ ਜਾਂਦੀ ਹੈ। ਠੀਕ ਹੈ। ਜਦੋਂ ਆਪਾਂ ATM ਤਾਂ ਵਰਤਦੇ ਰਹਿੰਦੇ, ਆਪਾਂ ਕਈ ਵਾਰ ਇਹਨਾਂ ਚੀਜ਼ਾਂ ਤੋਂ ਅਣਜਾਣ ਹੁੰਦੇ ਹਾਂ ਅਤੇ ਬੈਂਕ ਦੁਆਰਾ ਵੀ ਕਿਉਂ ਉਹ ਆਪ ਹੀ ਆਪਣੇ ਸਿਸਟਮ ਵਿੱਚ ਇੰਨੇ ਬਿਜੀ ਹੁੰਦੇ ਨੇ ਕਿ ਕਿਸੇ ਨੂੰ ਐਂ ਪ੍ਰੋਪਰ ਤਰੀਕੇ ਨਾਲ ਗਾਈਡ ਨਹੀਂ ਕਰਦੇ ਹੈਗੇ। ਠੀਕ ਹੈ। ਆਪਾਂ ਕਿਸੇ ਨੂੰ ਦੋਸ਼ ਦੇਣ ਤੋਂ ਪਹਿਲਾਂ ਕੀ ਕੀ ਹੈ, ਅੱਜ ਕੱਲ੍ਹ ਟੈਕਨੋਲੋਜੀ ਦਾ ਯੁੱਗ ਹੈ, AI ਦਾ ਟਾਈਮ ਹੈ। ਠੀਕ ਹੈ। ਹਰੇਕ ਬੰਦਾ ਕੀ ਕਰਦਾ ਹੈਗਾ, ਆਪਣੇ ਕੰਮ 'ਚ ਇੰਨਾ ਮਸਰੂਫ ਹੈ, ਕੋਈ ਕਿਸੇ ਨੂੰ ਕੁਛ ਨਹੀਂ ਦੱਸਿਆ ਜਾਂਦਾ ਕਿ ਕਿਸ ਚੀਜ਼ ਦੇ ਕੀ ਕੀ ਲਾਭ ਸਾਨੂੰ ਪ੍ਰਾਪਤ ਹੁੰਦੇ ਹਨ। ਠੀਕ ਹੈ ਜੀ। ATM ਨਾਲ ਤੁਸੀਂ ਆਪਣੀ ਸਾਰਿਆਂ ਨਾਲੋਂ ਪਹਿਲਾਂ ਪੇਮੈਂਟ ਜਾਂ ਬਿਨਾਂ ਇਕੱਠ ਭੀੜ ਤੋਂ ATM ਜਾਓ, ATM 'ਤੇ ਪਿੰਨ ਲਾਓ ਅਤੇ ਆਪਣੀ ਪੇਮੈਂਟ ਆਪਣੇ ਖਾਤੇ ਵਿੱਚੋਂ ਕੈਸ਼ ਕਰਵਾ ਸਕਦੇ ਹੋ ਜੀ। ਠੀਕ ਹੈ ਸਰ। ਇਹਦੇ ਨਾਲ ਅੱਜ ਕੱਲ੍ਹ ਦਾ ਕੁਛ ATM ਇਸ ਤਰ੍ਹਾਂ ਦੇ ਵੀ ਹੋ ਗਏ ਨੇ, ਬੈਂਕਾਂ ਨੇ ਹੋਰ ਵੀ ਸਹੂਲਤ ਦਿੱਤੀ ਹੈ, ਜੋ ਤੁਹਾਨੂੰ ATM ਦਿੱਤਾ ਜਾਂਦਾ। ਇਹਦੇ ਨਾਲ ਨਿਕਾਸੀ ਅਤੇ ਜਮ੍ਹਾਂ ਦੋਨੋਂ ਹੀ ATM ਨਾਲ ਹੀ ਹੋ ਜਾਂਦੇ ਨੇ ਜੀ। ਇੱਕ ਤਾਂ ਸਮਾਂ ਤੁਹਾਡਾ ਬਚਦਾ ਗਾ, ਬਾਕੀ ਕੀ ਕੀ ਹੈ, ਤੁਹਾਨੂੰ ਐਂ ਹੁੰਦਾ ਟਾਈਮ ਨਾਲ, ਟਾਈਮ ਕਿਸੇ ਕੋਲ ਬੰਦੇ ਕੋਲ ਵੀ ਨਹੀਂ ਹੁੰਦਾ ਵੀ ਤੁਹਾਡਾ ਛੇਤੀ ਤੋਂ ਛੇਤੀ ਕੰਮ ਨਿਬੜ ਜਾਂਦਾ। ਠੀਕ ਹੈ ਜੀ। ਇਹ ਨੇ ATM ਦੀਆਂ ਸਹੂਲਤਾਂ। ATM ਦੇ ਡੈਬਿਟ ਕਾਰਡ ਬਾਰੇ ਤੁਹਾਨੂੰ ਜਿਵੇਂ ਥੋੜ੍ਹੀ ਇਨਫੋਰਮੇਸ਼ਨ ਦਿੱਤੀ ਹੈ, ਹੌਲੀ ਹੌਲੀ ਤੁਹਾਨੂੰ ATM 'ਤੇ ਆਪਣਾ ਡੈਬਿਟ ਕਾਰਡ ਅਤੇ ਕ੍ਰੈਡਿਟ ਕਾਰਡ ਦੀ ਹੋਰ ਵੀ ਜਾਣਕਾਰੀ ਦੇਵਾਂਗੇ ਜੀ। ਅੱਜ ਦੀ ਦਿੱਤੀ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਮੈਨੂੰ ਆਪਣੇ ਕਮੈਂਟਾਂ ਵਿੱਚ ਦੱਸਣਾ ਜੀ। ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਆ ਕਰੋ ਪਲੀਜ਼। ਬੜੀ ਮਿਹਰਬਾਨੀ ਹੋਊ ਤੁਹਾਡੀ ਸਭ ਭਰਾਵਾਂ ਦੀ, ਆਪਣੇ ਭਰਾ ਨੂੰ ਜੋ ਕਮੈਂਟਾਂ ਵਿੱਚ ਪਿਆਰ ਦਿੰਦੇ ਹੋ। ਠੀਕ ਹੈ ਜੀ। ਬੜੀ okay sir, thank you so much, ਬੜੀ ਮਿਹਰਬਾਨੀ, ਧੰਨਵਾਦ ਜੀ।